ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਔਰ ਮੈਂ ਬੈਠੀ ਹਾਂ ਆਰਾਮ ਤੇ, ਤੁਸੀਂ ਦੇਖ ਰਹੇ ਹੋਣੇ ਆ। ਔਰ ਟਾਈਮ ਹੋ ਗਿਆ ਜੀ ਸਵਾ ਅੱਠ ਹੋ ਗਏ। ਮੈਂ ਆਰਾਮ ਤੇ ਤਾਂ ਬੈਠੀ ਹਾਂ ਕਿਉਂਕਿ ਮੈਂ ਸਵੇਰ ਕੀ ਉੱਠੀ ਵੀ ਹਾਂ। ਪਹਿਲਾਂ ਬੱਚੇ ਭੇਜੇ ਸਕੂਲ, ਟਿਫਨ ਟੂਫਨ ਰੈਡੀ ਕਰੇ, ਨਿਆਣੇ ਤਿਆਰ ਕਰੇ, ਫਿਰ ਆਪਣਾ ਥੋੜਾ ਬਹੁਤਾ ਪੈਂਡਿੰਗ ਕੰਮ ਪਿਆ ਤਾਂ ਉਹ ਕਰਿਆ। ਫਿਰ ਥੋੜਾ ਜਿਹਾ ਆਰਾਮ ਲੈ ਰਹੀ ਹਾਂ ਰੋਟੀ ਖਾ ਕੇ। ਹਲੇ ਮੇਰਾ ਝਾੜੂ ਪੋਚਾ ਬਾਕੀ ਹੈ, ਝਾੜੂ ਪੋਚਾ ਲਾਵਾਂਗੀ ਥੋੜਾ ਜਿਹਾ ਆਰਾਮ ਲੈ ਕੇ। ਔਰ ਬੱਚੇ ਚਲੇ ਗਏ ਆ ਜੀ ਸਕੂਲ, ਵਕੀਲ ਸਾਹਿਬ ਚਲੇ ਗਏ ਆ ਕੋਰਟ। ਔਰ ਫਿਲਹਾਲ ਮੈਂ ਆਪਣਾ ਹੁਣ ਕੰਮ ਨਿਬੇੜਾਂਗੀ ਥੋੜੀ ਦੇਰ ਤੱਕ, ਥੋੜੀ ਦੇਰ ਰੈਸਟ ਕਰ ਲਾਂ, ਫਿਰ ਮੈਂ ਝਾੜੂ ਪੋਚਾ ਵਗੈਰਾ ਲਾਵਾਂਗੀ। ਔਰ ਲਿਓ ਸੋ ਗਿਆ ਕਿਉਂਕਿ ਲਿਓ ਨੂੰ ਆ ਰਹੀ ਹੈ ਨੀਂਦ, ਕਿਉਂਕਿ ਬੱਚੇ ਚਲੇ ਗਏ ਸਕੂਲ, ਲਿਓ ਨੂੰ ਤਾਂ ਫਿਰ ਸੋਣਾ ਹੀ ਤਾਂ। ਸੁੱਤਾ ਪਿਆ ਵਿਚਾਰਾ ਹੇਠਾਂ, ਉਹ ਦੇਖੋ ਉਹ ਪੈ ਗਿਆ ਸਾਹਮਣੇ, ਕਿਉਂਕਿ ਨੀਂਦ ਆ ਰਹੀ ਹੈ ਉਸਨੂੰ, ਕਿਉਂਕਿ ਇਹ ਸਵੇਰ ਦਾ ਉੱਠਿਆ ਵਾ। ਇਹ ਉੱਠਦਾ ਜੀ ਸਾਢੇ ਚਾਰ ਵਜੇ, ਸਾਡੇ ਜਦੋਂ ਬਾਬਾ ਜੀ ਪਾਠ ਕਰਦੇ ਹੁੰਨੇ ਆ ਨਾ, ਉਦੋਂ ਉੱਠ ਜਾਂਦਾ ਆ। ਦੇਖੋ ਹੁਣ ਆਰਾਮ ਤੇ ਸੁੱਤਾ ਪਿਆ ਹੈ। ਤੇ ਚਲੋ ਜੀ ਆਰਾਮ ਕਰਕੇ ਲਾਈਏ ਫਿਰ ਝਾੜੂ ਪੋਚੇ, ਆਪਾਂ ਵੀ ਕੰਮ ਨਿਬੇੜੀਏ ਹਨਾ ਬਾਕੀ ਦੇ। ਤੋ ਲੋ ਜੀ ਹੁਣ ਵਾਰੀ ਆ ਗਈ ਮੇਰੀ ਡਸਟਿੰਗ ਦੀ। ਥੋੜੀ ਬਹੁਤੀ ਡਸਟਿੰਗ ਕਰਾਂਗੀ ਔਰ ਡਸਟਿੰਗ ਕਰਕੇ ਪੱਖੇ ਪੁੱਖੇ ਸਾਫ਼ ਕਰਾਂਗੀ ਮੈਂ। ਔਰ ਪੱਖਾ ਸਾਫ਼ ਕਰਕੇ ਸਾਰੀ ਜੋ ਵੀ ਖਿੜਕੀਆਂ ਖੁੜਕੀਆਂ ਹੈਗੀਆਂ ਇਹਨਾਂ ਦੀ ਸਫਾਈ ਕਰਨੀ ਆ ਜੀ ਚੰਗੀ ਤਰ੍ਹਾਂ। ਫਿਰ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਫਿਰ ਲਾਵਾਂਗੀ ਜੀ ਮੈਂ ਝਾੜੂ। ਔਰ ਅੱਜ ਡਸਟਿੰਗ ਜੀ ਕਰਨ ਦਾ ਮੂਡ ਬਣਿਆ ਵਾ ਤਾਂ ਮੇਰਾ ਕਿ ਅੱਜ ਸਾਰੇ ਕਮਰਿਆਂ ਕੀ ਡਸਟਿੰਗ ਕਰਨੀ ਹੈ, ਉਸ ਤੋਂ ਬਾਅਦ ਝਾੜੂ ਲਾਉਂਗੀ ਮੈਂ। ਤੇ ਲੋ ਜੀ ਡਸਟਿੰਗ ਹੋ ਗਈ ਤੀ ਇਸ ਕਮਰੇ ਦੀ, ਹੁਣ ਮੈਂ ਲਾਉਂਗੀ ਝਾੜੂ। ਤੇ ਤੁਹਾਨੂੰ ਪਤਾ ਹੀ ਹੈ ਰੋਜ਼ ਧੂੜ ਮਿੱਟੀ ਜੀ ਆਈ ਜਾਂਦੀ ਹੈ ਹਨਾ, ਡੇਲੀ ਕੀ ਡੇਲੀ ਡਸਟਿੰਗ ਕਰਕੇ ਮੈਂ ਝਾੜੂ ਲਾਨੀ ਹੁੰਨੀ ਆ। ਤੇ ਲੋ ਜੀ ਇਸ ਕਮਰੇ ਕੀ ਵੀ ਡਸਟਿੰਗ ਕਰਤੀ ਮੈਂ, ਇੱਧਰ ਵੀ ਕਰਤੀ, ਕਿਉਂਕਿ ਇਹ ਵੀਡੀਓ ਮੇਰੀ ਇੱਕ ਘੰਟਾ ਲੇਟ ਦੀ ਹੈ, ਇੱਕ ਘੰਟਾ ਲੇਟ ਦੀ ਵੀਡੀਓ ਹੈ ਮੇਰੀ। ਲਿਓ ਦੇਖੋ ਬਾਹਰ ਬੈਠਿਆ ਵਿਚਾਰਾ। ਔਰ ਇੱਕ ਪਾਸੇ ਲਾਏ ਹੋਏ ਤੇ ਜੀ ਮੇਰੇ ਕੱਪੜੇ, ਡਸਟਿੰਗ ਵਗੈਰਾ ਅੰਦਰ ਕਰਤੀ ਮੈਂ, ਕਮਰਿਆਂ ਨੂੰ ਲਾਤਾ ਝਾੜੂ, ਔਰ ਇੱਕ ਪਾਸੇ ਨਾਲ ਦੀ ਨਾਲ ਧੋਏ ਜਾ ਰਹੇ ਆ ਮੇਰੇ ਕੱਪੜੇ। ਤੋ ਲੋ ਜੀ ਕੱਪੜੇ ਮੇਰੇ ਧੋਏ ਗਏ ਹੈ ਔਰ ਸੁੱਕਣੇ ਮੈਂ ਬਾਅਦ ਚ ਪਾਉਂਗੀ। ਪਹਿਲਾਂ ਮੈਂ ਆ ਗਈ ਅੰਦਰ, ਮੈਂ ਕਿਹਾ ਚਲੋ ਭਾਂਡੇ ਪਏ ਆ, ਭਾਂਡੇ ਵੀ ਮਾਂਜ ਦਈਏ ਨਾਲ ਦੀ ਨਾਲ। ਸਵੇਰ ਦੇ ਭਾਂਡੇ ਬਹੁਤ ਹੁੰਨੇ ਆ ਹਨਾ। ਤੇ ਲੋਕ ਮੈਨੂੰ ਕਹਿੰਦੇ ਆ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਦੇਖੋ ਮੇਰੇ ਘਰ ਦੇ ਕਿੰਨੇ ਕੰਮ ਹੁੰਦੇ ਆ, ਝਾੜੂ ਪੋਚਾ, ਡਸਟਿੰਗ, ਭਾਂਡੇ ਮਾਂਜਣੇ, ਕਿੰਨਾ ਕੰਮ ਹੁੰਦਾ ਬਈ ਹਨਾ। ਕੋਈ ਹੋਰ ਤਾਂ ਨਹੀਂ ਕਰਦਾ ਆ ਕੇ ਕੰਮ ਮੇਰੇ, ਮੈਂ ਖੁਦ ਕਰਦੀ ਆ ਆਪਣੇ ਕੰਮ। ਤੇ ਲੋ ਜੀ ਇੱਧਰ ਨਾ ਮੈਂ ਕੱਪੜੇ ਧੋ ਦੇ ਤੇ ਹੁਣ ਮੈਂ ਸੁੱਕਣੇ ਪਾ ਰਹੀ ਹਾਂ। ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ, ਅੱਜ ਮੈਂ ਕੋਠੇ ਦੇ ਉੱਪਰ ਕੱਪੜੇ ਸੁੱਕਣੇ ਨਹੀਂ ਪਾਏ ਹੈਗੇ ਛੱਤ ਪਰ। ਅੱਜ ਮੈਂ ਹੇਠਾਂ ਹੀ ਆਪਣਾ ਇਹ ਸਟੈਂਡਿੰਗ ਲੈ ਲਿਆ ਤੇ ਇਹਦੇ ਉੱਪਰ ਹੀ ਕੱਪੜੇ ਸੁੱਕਣੇ ਪਾ ਦੇਣੇ ਆ, ਕਿਉਂਕਿ ਇੰਨੀ ਤੇਜ਼ ਹਵਾ ਚੱਲ ਰਹੀ ਹੈ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੇਜ਼ ਹਵਾ ਜੀ। ਜੇ ਕੱਪੜੇ ਗਿਰੂਗੇ ਤਾਂ ਹੇਠਾਂ ਹੀ ਗਿਰੂਗੇ, ਉੱਪਰ ਤਾਂ ਗਿਰਨੋਂ ਰਹੇ। ਜੇ ਮੈਂ ਕੋਠੇ ਤੇ ਕੱਪੜੇ ਪਾਣੇ ਤੇ ਨਾ ਤਾਂ ਰਹਿਣੇ ਨਹੀਂ ਤੇ ਕੱਪੜੇ ਉੱਡ ਕੇ ਉੱਡ ਕੇ ਕਿਤੇ ਨਾ ਕਿਤੇ ਚਲੇ ਜਾਂਦੇ। ਤੇ ਇੱਧਰ ਮੇਰੀ ਕਣਕ ਵੀ ਧੋਈ ਵੀ ਹੈ, ਤੇ ਕਣਕ ਨੂੰ ਵੀ ਧੁੱਪ ਲੱਗ ਰਹੀ ਹੈ, ਹਵਾ ਵੀ ਚੱਲ ਰਹੀ ਹੈ ਐਨ ਤੇਜ਼ ਤੇ ਵਧੀਆ ਵਾਲੀ ਹਵਾ ਚੱਲ ਰਹੀ ਹੈ। ਔਰ ਦੇਖੋ, ਹੇਠਾਂ ਕੱਪੜੇ ਪਾਏ ਹੋਏ ਆ ਤਾਂ ਵੀ ਉੱਡ ਰਹੇ ਆ ਇੰਨੇ ਸਾਰੇ। ਔਰ ਲੋ ਜੀ, ਹੁਣ ਵਾਰੀ ਆ ਗਈ ਹੈ ਮੇਰੀ ਪੋਚੇ ਦੀ, ਕਿਉਂਕਿ ਮੈਂ ਝਾੜੂ ਲਾ ਕੇ ਨਾ ਸਾਰਾ ਫਿਰ ਮੈਂ ਭਾਂਡੇ ਮਾਂਜੇ ਆ, ਕੱਪੜੇ ਵੀ ਧੋਏ ਨਾਲ ਦੀ ਨਾਲ। ਔਰ ਕੱਪੜੇ ਧੋ ਕੇ ਮੈਂ ਸੁੱਕਣੇ ਪਾ ਕੇ ਨਾ ਪੋਚਾ ਬਾਅਦ ਚ ਲੱਗੀ ਆ ਲਾਣ, ਕਿਉਂਕਿ ਉਸ ਤੋਂ ਬਾਅਦ ਫਿਰ ਮੈਂ ਨਹਾਉਂਗੀ, ਕਿਉਂਕਿ ਜੇ ਮੈਂ ਪਹਿਲਾਂ ਨਹਾ ਲਾਂ ਨਾ, ਮੈਨੂੰ ਫਿਰ ਦੁਬਾਰਾ ਸਬਰ ਜਿਹਾ ਨਹੀਂ ਆਉਂਦਾ। ਐਂ ਹੁੰਦਾ ਕਿ ਮੈਂ ਵੀ ਚਲੋ ਪੋਚਾ ਪੂਚਾ ਲਾ ਕੇ ਕੰਮ ਨਿਬੇੜ ਕੇ ਫਿਰ ਨਹਾਉਂਦੀ ਹੁੰਦੀ ਆ ਮੈਂ। ਤੇ ਲੋ ਜੀ, ਹੁਣ ਦੂਏ ਕਮਰੇ ਕੀ ਵਾਰੀ ਹੈ ਅੰਦਰ। ਇਹ ਕਮਰਾ ਅੰਦਰਲਾ ਕਮਰਾ ਜੀ ਸਾਡਾ। ਅੰਦਰਲੇ ਕਮਰੇ ਦੇ ਵਿੱਚ ਨਾ ਹਨੇਰਾ ਪੈਂਦਾ ਹੈ ਤੇ ਅੰਦਰਲੇ ਕਮਰੇ ਦੇ ਵਿੱਚ ਪੋਚਾ ਲਾਵਾਂਗੀ। ਤੇ ਪਿਛਲੇ ਕਮਰੇ 'ਚ ਮੈਂ ਲਾਇਆ ਹੀ, ਤੇ ਹੁਣ ਇੱਕ ਕਮਰਾ ਅੱਗੇ ਵੀ ਬਾਕੀ ਹੈ ਜਿੱਥੇ ਪੋਚਾ ਲਾਣਾ ਹੈ। ਫਿਲਹਾਲ ਮੈਂ ਲਗਾਇਆ ਪੱਖਾ, ਕਿਉਂਕਿ ਪੱਖੇ ਤੋਂ ਬਿਨਾਂ ਸੁੱਕਦੇ ਨਹੀਂ ਹੈ ਵੀ ਪੋਚਾ। ਲੋ ਜੀ, ਹੁਣ ਆ ਗਿਆ ਇਹ ਕਮਰਾ ਬਾਹਰਲਾ, ਇਹਦੇ ਵਿੱਚ ਚਾਨਣਾ ਪੈਂਦਾ ਹੈ। ਅੰਦਰ ਵਾਲੇ ਕਮਰਿਆਂ ਦੇ ਵਿੱਚ ਚਾਨਣਾ ਨਹੀਂ ਪੈਂਦਾ, ਕਿਉਂਕਿ ਮੈਨੂੰ ਲਾਈਟ ਹਮੇਸ਼ਾ ਔਨ ਕਰਨੀ ਪੈਂਦੀ ਹੈ। ਇਹ ਕਮਰਾ ਬਾਹਰਲਾ ਜੀ ਮੇਰਾ, ਜਿਹਨੂੰ ਤੁਸੀਂ ਡਰਾਇੰਗ ਰੂਮ ਵੀ ਕਹਿ ਦੋ। ਸਾਡਾ ਬੈੱਡ ਵੀ ਲੱਗਿਆ ਹੋਇਆ, ਬੱਚੇ ਵੀ ਖੇਲਦੇ ਆ ਇਸੀ ਕਮਰੇ ਦੇ ਵਿੱਚ। ਤੇ ਇਸ ਕਮਰੇ ਦਾ ਫਰਸ਼ ਨਾ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ, ਟੁੱਟਿਆ ਹੋਇਆ, ਟਾਈਮ ਲੱਗਦਾ ਕਿਉਂਕਿ ਤਿੜ ਗਿਆ ਨਾ ਫਰਸ਼, ਸਿੰਪਲ ਫਰਸ਼ ਹੈ ਜੀ। ਤੇ ਲੋ ਜੀ, ਮੈਂ ਲਾ ਦਾਂਗੀ ਪੋਚੇ। ਪੋਚੇ ਲਾਉਣ ਤੋਂ ਬਾਅਦ ਹਲੇ ਮੇਰਾ ਵੀ ਨਹਾਣਾ ਧੋਣਾ ਬਾਕੀ ਹੈ, ਫਿਰ ਮੈਂ ਨਹਾਣ ਜਾਣਾ ਹੈ ਉਸ ਤੋਂ ਬਾਅਦ। ਤੋ ਲੋ ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਮੇਰਾ ਸਾਰਾ ਫਿਨਿਸ਼। ਤੁਹਾਨੂੰ ਪਤਾ ਹੀ ਹੈ ਸਵੇਰ ਕੀ ਲੱਗੀ ਵੀ ਆ, ਹੁਣ ਵਿਹਲੀ ਹੋਈ ਹਾਂ ਔਰ ਹੁਣ ਸਾਢੇ ਗਿਆਰਾਂ ਹੋ ਗਏ ਆ ਤੇ ਫਿਲਹਾਲ ਮੈਂ ਹੁਣ ਫ੍ਰੀ ਹੋਈ ਹਾਂ। ਤੁਹਾਨੂੰ ਪਤਾ ਹੀ ਹੈ ਕੰਮ ਕਿੰਨੇ ਹੁੰਦੇ ਆ ਘਰਾਂ ਦੇ ਵਿੱਚ, ਹਨਾ? ਔਰ ਲੋਕ ਕਹਿ ਦਿੰਦੇ ਆ ਕਿ ਵਿਹਲੀ ਹੈ, ਸਾਰਾ ਦਿਨ ਵੀਡੀਓ ਚੱਕਦੀ ਹੈ, ਕੈਮਰਾ ਬਣਾ ਕੈਮਰਾ ਚੱਕਦੀ ਆ, ਵੀਡੀਓ ਬਣਾਉਂਦੀ ਹੈ ਸਾਰਾ ਦਿਨ, ਵੀ ਕੋਈ ਕੰਮ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਨਾ, ਝਾੜੂ ਪੋਚਾ ਕਿੰਨਾ ਕੰਮ ਹੁੰਦਾ, ਘਰ ਦੇ ਹੀ ਨਹੀਂ ਕੰਮ ਮੁੱਕਦੇ, ਭਾਵੇਂ ਥੋੜ੍ਹਾ ਕੰਮ ਹੈ ਭਾਵੇਂ ਬਹੁਤਾ ਹੈ, ਪਰ ਘਰ ਦੇ ਕੰਮ ਕਦੇ ਨਹੀਂ ਮੁੱਕਦੇ ਹੈਗੇ, ਹਨਾ? ਤੇ ਚਲੋ ਜੀ, ਫ੍ਰੀ ਹੋ ਗਈ ਹਾਂ ਹੁਣ ਮੈਂ, ਸਾਢੇ ਗਿਆਰਾਂ ਵੱਜ ਗਏ ਆ। ਔਰ ਫਿਲਹਾਲ ਮੈਂ ਤੁਹਾਨੂੰ ਮੈਂ ਦੇਖਦੀ ਹੁੰਦੀ ਹਾਂ ਜੀ ਇੱਕ ਵਲੋਗ ਸਨੈਪੀ ਗਰਲਜ਼, I hope ਤੁਸੀਂ ਵੀ ਦੇਖਦੇ ਹੋਣੇ, ਹਨਾ? ਤੇ ਮੈਂ ਉਹ ਦੇਖ ਰਹੀ ਸੀ ਜੋ ਸਪਨਾ ਔਰ ਉਹਦੀ ਸੱਸ ਦੀ ਆਪਸ ਦੇ ਵਿੱਚ ਗੱਲਬਾਤ ਹੋ ਰਹੀ ਹੈ। ਸਪਨਾ ਦੀ ਸੱਸ ਕਹਿੰਦੀ ਮੇਰੇ ਬੱਚਿਆਂ ਦਾ ਸਰਾਧ ਨਹੀਂ ਪਾਣਾ, ਮੇਰੇ ਬੇਟਿਆਂ ਦਾ, ਕਿਉਂਕਿ ਦੋਨੋਂ ਬੇਟੇ ਡੈਥ ਹੋ ਗਈ ਸਪਨਾ ਕੀ ਸੱਸ ਕੇ ਔਰ ਸਪਨਾ ਕੇ ਹਸਬੈਂਡ ਤੇ, ਹਨਾ? ਤੇ ਤੁਸੀਂ ਵੀ ਵਲੋਗ ਦੇਖਦੇ ਹੋਣੇ ਸਨੈਪੀ ਗਰਲਜ਼ ਦੇ, ਬਹੁਤ ਜ਼ਿਆਦਾ ਫੇਮਸ ਹੈ। ਔਰ ਸਪਨਾ ਕਹਿੰਦੀ ਮੈਂ ਸਰਾਧ ਪਾਣੀ ਹੈ। ਚਲੋ ਦੇਖਦੇ ਹਾਂ ਥੋੜੀ ਜੀ ਦੋਨਾਂ ਦੀ ਨੋਕ ਝੋਕ ਕਿਆ ਹੁੰਦੀ ਹੈ, ਸੱਸ ਦੀ ਔਰ ਨੂੰਹ ਦੀ। ਮੈਂ ਉਹੀ ਦੇਖ ਰਹੀ ਸੀ ਔਰ ਕੱਲ ਮੈਂ ਸਾਰਾ ਦਿਨ ਉਹਨਾਂ ਦੀ ਵਲੋਗ ਦੇਖੀ ਗਈ। ਫਿਲਹਾਲ ਅੱਜ ਵੀ ਆਪਾਂ ਜਾ ਕੇ ਦੇਖਦੇ ਹਾਂ।
आज है मतलब सूरज जी का श्राद्ध, क्योंकि सूरज जी को आज तीन साल हो गए। तो जो भी ऐसा कुछ होता है ना, तो तीन साल बाद श्राद्ध मनाया जाता है। जैसे राजवीर जी का भी नहीं मनाया जाएगा, राजवीर जी का जब तीसरी साल पड़ेगी ना श्राद्ध की तीसरी साल, तब मनाया जाता है। तो इस बार क्या सूरज जी की जो तीसरी साल चल रही है, इस वजह से आज सूरज जी का श्राद्ध है। आज मैं और मम्मी जाएंगे सब्जी मंडी सब्जी लेने, फ्रेश फ्रेश सब्जी लेके आएंगे और थोड़ा माइंड भी फ्रेश हो जाएगा। तो अभी मैं और मम्मी जा रहे हैं सब्जी लेने के लिए।
मैं चेंज कर लेती हूँ। फिर आज हम बनाएंगे खीर बनाएंगे, पूड़ी बनाएंगे, सब्जी बनाएंगे, जो भी कुछ बनता है। तो आज हम श्राद्ध मनाएंगे।
श्राद्ध है बेटा भाई, भैया ने को तो मना हो नहीं, चौक पंडित जी ने भी मना करी है।
हम्म। हम्म।
जो जवान जवान खत्म हो जाते हैं ना, तो इनके श्राद्ध नहीं मनाए जाते।
हम्म। हम्म, नहीं, हाँ ठीक है, नहीं मनाएंगे ना, क्यों रो क्यों रहे हो तो तुम ऐसे?
नहीं कहते उनके नाम का कनूका चढ़ा सके पर श्राद्ध नहीं मनाते।
आप क्यों परेशान हो रही हो?
अब वो तो अपने कंटेंट का कुछ भी मना सकती है, है? मैंने एक बार कही थी, मैंने भैया की तस्वीर पर दिया जला दिया कर, तो मुन्ने कहते मैं किसी के ऊपर दिया नहीं जलाऊंगी। हंस हंस के श्राद्ध मना रही है। हमारे यहाँ नहीं मनता जवान जवानों को श्राद्ध। हाथ जोड़ के यही विनती है, मेरे बेटन को श्राद्ध ना मनाए।
नहीं नहीं बनाएंगे, चुप हो जाओ, चुप हो जाओ, रो नहीं, परेशान मत हो।
थी ना सपना, जब भी मना करी थी आंसू भैया का श्राद्ध पड़ा था तो उसके नाम की अग्यारी करके कनू का चढ़ाते हैं हमारे यहाँ।
हम्म।
श्राद्ध नहीं मनता जवान जवानों का। जब कभी आगे चल के उनकी बेटियां हो जाएंगी, शादी में हो जाएगी, उसके बाद कुछ टाइम हो जाएगा, फिर मना सकते हैं। मनाए तो उनकी इच्छा है, मनाए तो मना सकते हैं, नहीं तो नहीं मना सकते। लेकिन हम नहीं, अभी श्राद्ध नहीं मनेगा जवान जमानों का, है ना। वो आपके तो मोहनू का भी पड़ेगा।
हम्म।
पिछली बार इसको सब पता था, फिर भी पिछली बार मनाया था। हाथ जोड़ के यही विनती है कि अब के ना मनाए, अब ना मनाए मेरे बेटन को श्राद्ध। दोनों में तो एक एक का भी तुझे मनाना है तो कल परसों बाबा का और अम्मा का श्राद्ध है, खुशी से मना सकती है, लेकिन बेटन का श्राद्ध ना मनाए।
ਤੋ ਸੱਸ ਔਰ ਨੂੰਹ ਦੀ ਤੁਸੀਂ ਨੋਕ ਝੋਕ ਦੇਖੀ ਹੈ, ਹਨਾ? ਸੱਸ ਕਹਿੰਦੀ ਮੇਰੇ ਦੋਨੋਂ ਬੇਟਿਆਂ ਕੇ ਸ਼ਰਾਧ ਨਾ ਪਾਏ, ਔਰ ਨੂੰਹ ਕਹਿੰਦੀ ਹੈ ਕਿ ਮੈਂ ਆਪਣੇ ਦੋਨੋਂ ਹਸਬੈਂਡ ਦੇ ਸ਼ਰਾਧ ਪਾਵਾਂਗੀ ਕਿਉਂਕਿ ਮੇਰੇ ਪਤੀ ਤੇ, ਹਨਾ, ਉਹ ਕਹਿੰਦੀ ਮੇਰੇ ਪਤੀ ਤੇ ਮੇਰੇ ਹਸਬੈਂਡ ਤੇ ਮੈਂ ਸ਼ਰਾਧ ਪਾਵਾਂਗੀ। ਔਰ ਮਤਲਬ ਸਨੈਪੀ ਗਰਲਸ ਦੀ ਸੱਸ ਕਹਿੰਦੀ ਮੇਰੇ ਬੇਟਿਆਂ ਕੇ ਸ਼ਰਾਧ ਨਹੀਂ ਪਾਣੇ ਹੈਗੇ। ਮਤਲਬ ਆਪਸ ਕੇ ਵਿੱਚ ਬਹੁਤ ਜ਼ਿਆਦਾ ਮਿਸਅੰਡਰਸਟੈਂਡਿੰਗ ਹੋਈ ਵੀ ਆ ਦੋਨਾਂ ਕੇ ਵਿੱਚ। ਲਿਓ ਵੀ ਆ ਗਿਆ ਉੱਠ ਕੇ, ਸੁੱਤਾ ਪਿਆ ਤਾਂ ਲਿਓ ਤੇ, ਕਿਉਂਕਿ ਲਿਓ ਮੇਰੇ ਪਿੱਛੇ ਪਿੱਛੇ ਜਿੱਥੇ ਮੈਂ, ਲਿਓ ਇਧਰ ਆ, ਇਧਰ। ਔਰ ਨੋਕ ਝੋਕ ਹਰੇਕ ਪਰਿਵਾਰ ਕੇ ਵਿੱਚ ਹੁੰਦੀ ਹੈ, ਹਨਾ, ਪਰ ਐਨੀ ਵੀ ਨੋਕ ਝੋਕ ਨਹੀਂ ਹੋਣੀ ਚਾਹੀਦੀ ਕਿ ਪਰਿਵਾਰ ਟੁੱਟ ਕੇ ਹੀ ਬਿਖਰ ਜੇ, ਨਾ ਕਿ ਇੱਕ ਇਕੱਠੇ ਹੋਣ ਦਾ ਕਹਿੰਦੇ ਆ ਨਾ ਵੀ ਨੌਬਤ ਪੈਦਾ ਹੀ ਨਾ ਹੋਏ ਵੀ ਇਕੱਠੇ ਹੋ ਜਾਣ। ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਮਿਸਅੰਡਰਸਟੈਂਡਿੰਗ ਹੋ ਗਈ ਸੱਸ ਔਰ ਨੂੰਹ ਦੇ ਵਿੱਚ, ਦੋਨੋਂ ਜਣੀਆਂ ਇਕੱਠੀਆਂ ਹੀ ਨਹੀਂ ਹੋ ਰਹੀਆਂ ਵਿਚਾਰੀਆਂ। ਤੇ ਬਾਕੀ ਲੋਕ ਵੀ ਹੁੰਦੇ ਆ, ਰਿਸ਼ਤੇਦਾਰ ਵੀ ਹੁੰਦੇ ਆ ਜਿਹੜੇ ਫੁੱਟ ਪਵਾ ਦਿੰਦੇ ਆ, ਹਨਾ। ਤੇ ਪਲੀਜ਼ ਰਿਕੁਐਸਟ ਹੈ ਜੀ ਰਿਸ਼ਤੇਦਾਰਾਂ ਨੂੰ ਵੀ, ਜਿਹੜੇ ਜੇ ਤੁਸੀਂ ਮੇਰੇ ਵਲੋਗ ਦੇਖਦੇ ਹੋ, ਸਨੈਪੀ ਗਰਲਜ਼ ਔਰ ਉਹਦੀ ਸੱਸ ਦੇ ਵਿੱਚ ਪਲੀਜ਼ ਤੁਸੀਂ ਦੁਬਾਰਾ ਫਿਰ ਤੋਂ ਬੌਂਡਿੰਗ ਕਰਾ ਦਿਓ ਦੋਨਾਂ ਦੀ ਆਪਸ ਦੇ ਵਿੱਚ, ਕਿਉਂਕਿ ਬਹੁਤ ਨਾਈਸ ਫੈਮਿਲੀ ਹੈ, ਬਹੁਤ ਵਧੀਆ ਫੈਮਿਲੀ ਹੈ ਤੇ ਰਲ ਮਿਲ ਕੇ ਰਹੋ ਜੀ ਸਾਰੇ ਜਣੇ, ਹਨਾ। ਤੇ ਮੈਂ ਉਹਨਾਂ ਦੇ ਵਲੋਗ ਦੇਖਦੀ ਹੁੰਨੀ ਆ, ਮੈਨੂੰ ਬਹੁਤ ਜ਼ਿਆਦਾ ਫੀਲ ਹੁੰਦਾ, ਕਿਉਂਕਿ ਜੋ ਸਨੈਪੀ ਗਰਲਜ਼ ਹੈ, ਦੋ ਬੇਟੀਆਂ ਉਹਨਾਂ ਦੀਆਂ ਛੋਟੀਆਂ ਛੋਟੀਆਂ, ਤੇ ਤਰਸ ਆਉਂਦਾ ਦੇਖ ਕੇ ਬੇਟੀਆਂ ਨੂੰ ਵੀ। ਔਰ ਫਿਲਹਾਲ ਮੈਂ ਬਸ ਇੰਨਾ ਹੀ ਕਹਿਣਾ ਚਾਹੂੰਗੀ ਕਿ ਕਦੇ ਵੀ ਨਾ ਲੜਿਆ ਕਰੋ, ਇਕਜੁੱਟ ਹੋ ਕੇ ਰਹੋ। ਔਰ ਦੇਖੋ, ਜਾਣੇ ਵਾਲਾ ਤਾਂ ਚਲਿਆ ਜਾਂਦਾ ਹਨਾ, ਪਰ ਜਿਹੜੇ ਜੀਵਤ ਹੈ, ਆਪਾਂ ਬਚੇ ਵੇ ਆ, ਜਿਹੜੇ ਜੀਵਤ ਹੈ, ਉਹ ਤਾਂ ਰਲ ਕੇ ਰਹਿ ਲਓ। ਚਲੋ ਚਲੇ ਜਾਣੇ ਵਾਲਾ ਤਾਂ ਚਲਿਆ ਗਿਆ, ਪਰ ਉਹਦੀ ਆਤਮਾ ਨੂੰ ਵੀ ਸ਼ਾਂਤੀ ਕਿੱਥੋਂ ਮਿਲੂਗੀ, ਹਨਾ? ਲਿਓ, ਚੱਲ ਬਾਹਰ, ਚੱਲ ਉੱਧਰ। ਔਰ ਉਹਦੀ ਆਤਮਾ ਨੂੰ ਵੀ ਸ਼ਾਂਤੀ ਕਿੱਥੋਂ ਮਿਲੇਗੀ ਜੇ ਘਰ ਕੇ ਵਿੱਚ ਲੜਾਈ ਝਗੜਾ ਪਹਿਲਾਂ ਹੀ ਹੈ, ਹਨਾ? ਉਹ ਵਿਚਾਰੇ ਕਹੀਂ ਨਾ ਕਹੀਂ ਬੈਠੇ ਤਾਂ ਦੇਖ ਰਹੇ ਹੋਣੇ ਬੇਟੇ ਵੀ ਕਿ ਮੇਰੀ ਵਾਈਫ ਵੀ ਅੱਜ ਮੇਰੀ ਪਰਿਵਾਰ ਤੋਂ ਅਲੱਗ ਹੋ ਗਈ, ਮੇਰੀ ਮਾਂ ਵੀ ਅੱਡ ਹੈ, ਅੱਡ ਅੱਡ ਬੈਠੇ ਆ ਵਿਚਾਰੇ। ਔਰ ਪਲੀਜ਼ ਸਾਰੇ ਜਣਿਆਂ ਨੂੰ ਰਿਕੁਐਸਟ ਹੈ ਜੀ, ਰਲ ਕੇ ਰਿਹਾ ਕਰੋ, ਮਿਲ ਕੇ ਰਿਹਾ ਕਰੋ। ਤੇ ਕੰਮ ਧੰਦੇ ਮੈਂ ਸਾਰਾ ਦਿਨ ਆਪਣੇ ਹੱਥ ਨਾਲ ਕਰਦੀ ਐ, ਕੋਈ ਮੇਰੇ ਘਰਾਂ ਹਾਊਸ ਵਾਈਫ ਨਹੀਂ ਲੱਗੀ ਵੀ, ਮੈਂ ਖੁਦ ਕੰਮ ਕਰਦੀ ਹਾਂ। ਔਰ ਖਾਸ ਕਰਕੇ ਜਿਹੜੇ ਮੈਨੂੰ ਬੇਲੀ ਕਹਿੰਦੇ ਆ ਨਾ, ਉਹ ਦੇਖ ਲਿਆ ਕਰੋ ਕਿ ਮੈਂ ਆਪਣੇ ਕੰਮ ਖੁਦ ਕਰਦੀ ਹਾਂ। ਮੇਰੇ ਹਸਬੈਂਡ ਵਕੀਲ ਹੈ, ਮੈਂ ਰੱਖਣ ਨੂੰ ਕੰਮ ਵਾਲੀ ਵੀ ਰੱਖ ਸਕਦੀ ਹਾਂ, ਪਰ ਮੈਂ ਰੱਖਦੀ ਨਹੀਂ ਹੈਗੀ ਨਾ। ਸਰੀਰ ਬੇਕਾਰ ਹੈ ਜੀ ਜੇ ਆਪਾਂ ਕੰਮ ਵਾਲੀ ਨੂੰ ਰੱਖਾਂਗੇ। ਆਪਣਾ ਖੁਦ ਕੰਮ ਕਰਦੀ ਹਾਂ ਮੈਂ, ਤਾਂ ਕਿ ਸਰੀਰ ਦੇ ਵਿੱਚ ਕੋਈ ਵੀ ਬਿਮਾਰੀ ਨਾ ਲੱਗੇ ਔਰ ਸਰੀਰ ਸਾਡਾ ਫਿੱਟ ਰਹੇ। ਖੁਦ ਕੰਮ ਕਰਿਆ ਕਰੋ ਆਪਣੇ। ਬੱਚੇ ਆਉਂਗੇ ਜੀ ਮੇਰੇ ਦੋ ਵਜੇ। ਔਰ ਫਿਲਹਾਲ ਮੈਂ ਧੋਈ ਤੀ ਕੱਲ ਕਣਕ, ਕੱਪੜੇ ਵੀ ਧੋਏ ਅੱਜ, ਭਾਂਡੇ, ਝਾੜੂ ਪੋਚਾ, ਡਸਟਿੰਗ ਵੀ ਕਰੀ ਆ ਥੋੜੀ ਬਹੁਤੀ, ਪੱਖੇ ਪੁੱਖੇ ਸਾਫ਼ ਕਰੇ ਆ। ਚਲੋ ਜੀ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਲਿਓ ਇਧਰ ਆ, ਲਿਓ ਵਿਚਾਰਾ ਰਹਿ ਗਿਆ ਕੱਲਾ, ਇੱਧਰ ਉੱਧਰ ਪਤਾ ਨਹੀਂ ਕਿਆ ਭਾਲਦਾ ਫਿਰ ਰਿਹਾ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਹੁਣ ਆਪਾਂ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ? ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਇੱਕਦਮ ਝਕਾਸ ਕਮੈਂਟ ਬੋਲੇ ਤੋਂ, ਹਨਾ? ਔਰ ਮੇਰੀ ਸ਼ੋਰਟ ਵੀਡੀਓ ਵੀ ਦੇਖਿਆ ਕਰੋ, ਮੇਰਾ ਲਾਈਵ, ਮੈਂ ਲਾਈਵ ਵੀ ਆਨੀ ਆ, ਮੇਰੇ ਲਾਈਵ ਦੇ ਵਿੱਚ ਵੀ ਜੁਆਇਨ ਕਰਿਆ ਕਰੋ। ਔਰ ਮੇਨ ਪੁਆਇੰਟ, ਵੀਡੀਓ ਨੂੰ ਪੂਰਾ ਦੇਖਿਆ ਕਰੋ ਐਂਡ ਤੱਕ, ਫੇਰ ਕਮੈਂਟ ਕਰਿਆ ਕਰੋ ਦੇਖ ਕੇ। ਤੁਸੀਂ ਪਹਿਲਾਂ ਹੀ ਕਮੈਂਟ ਕਰ ਦਿੰਦੇ ਆ, ਵੀਡੀਓ ਪੂਰੀ ਦੇਖਦੇ ਨਹੀਂ, ਮੈਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਵੀਡੀਓ ਪੂਰੀ ਨਹੀਂ ਦੇਖੀ, ਕਿਉਂਕਿ ਜੋ ਪੂਰੀ ਵੀਡੀਓ ਦੇਖਦੇ ਆ ਨਾ, ਉਹ ਵੀਡੀਓ ਕੇ ਵਿੱਚ ਤੇ ਪੁਆਇੰਟ ਨੋਟ ਕਰਕੇ ਕਮੈਂਟ ਕਰਦੇ ਆ, ਪਰ ਤੁਸੀਂ ਡਾਇਰੈਕਟਲੀ ਕਮੈਂਟ ਕਰ ਦਿੰਦੇ ਹੋ, ਮੈਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਮੇਰੀ ਵੀਡੀਓ ਪੂਰੀ ਨਹੀਂ ਦੇਖੀ ਹੈਗੀ। ਚਲੋ ਜੀ, ਥੱਕ ਗਈ ਆ ਹੁਣ ਮੈਂ, ਮੈਨੂੰ ਲੱਗਿਆ ਬਾਹਰ ਕੋਈ ਆ ਗਿਆ। ਚਲੋ ਜੀ, ਬਾਏ, ਟੇਕ ਕੇਅਰ, ਬਾਏ ਜੀ, ਬਾਏ।